ਜ਼ਿਲ੍ਹਾ ਮੋਹਾਲੀ ਦੀ ਡੀਸੀ ਆਸ਼ਿਕਾ ਜੈਨ ਜੈਨ ਵੱਲੋਂ VOTING ਵਾਲੇ ਦਿਨ, ਯਾਨੀ ਪਹਿਲੀ ਜੂਨ ਨੂੰ ਇੱਕ ਵੱਖਰਾ ਉਪਰਾਲਾ ਕੀਤਾ ਗਿਆ। ਉਹਨਾਂ ਨੇ ਸਕੂਲ ਵਿਭਾਗ ਨੂੰ ਇਹ ਹੁਕਮ ਦਿੱਤੇ ਨੇ, ਸਕੂਲ ਵਿਭਾਗ ਨੇ ਜਾਂ ਕਹਿ ਲਓ ਕਿ ਸਕੂ- ਸਕੂਲ ਵਿਭਾਗ ਨੇ ਡੀਸੀ ਤੋਂ ਸਲਾਹ ਕਰਕੇ ਸਕੂਲੀ ਬੱਚਿਆਂ ਦੀ ਮਦਦ ਦੇ ਨਾਲ ਜਿਹੜੇ ਪੋਲਿੰਗ ਬੂਥ ਹੋਣਗੇ, ਉੱਥੇ ਵੱਖਰੇ ਵੱਖਰੇ ਤਰ੍ਹਾਂ ਦੇ, ਜਿਵੇਂ ਤਿਉਹਾਰ ਮਨਾਈਦਾ ਹੈ, ਉਸ ਢੰਗ ਨਾਲ ਉਹ ਉਪਰਾਲੇ ਕਰਨ ਦੀ ਆ ਗੱਲ ਕਹੀ ਗਈ ਹੈ। ਇੱਕ ਲੈਟਰ ਜਾਰੀ ਹੋਈ ਹੈ। ਇਹ ਲੈਟਰ ਜਿਹੜੀ ਹੈ, ਇਹ ਐਸਏਐਸ ਨਗਰ ਸਕੂਲ ਮੁਖੀ ਵਿਭਾਗ ਮੋਹਾਲੀ ਦੇ ਨਾਮ ਤੋਂ ਜਾਰੀ ਹੋਈ ਹੈ ਕਿ ਸਕੂਲ ਮੁਖੀ ਵਿਭਾਗ ਨੇ ਬਕਾਇਦਾ ਇੱਕ ਰਿਕੁਐਸਟ ਕੀਤੀ ਹੈ ਟੀਚਰਸ ਤੋਂ। ਇਹ ਕਿਹਾ ਹੈ ਕਿ ਸਕੂਲੀ ਬੱਚਿਆਂ ਨੂੰ ਲੈ ਕੇ ਪੋਲਿੰਗ ਬੂਥ ਤੇ ਜਾਇਆ ਜਾਵੇ ਔਰ ਪੋਲਿੰਗ ਬੂਥ ਬਹੁਤ ਹੀ ਵਧੀਆ ਤਰੀਕੇ ਨਾਲ ਸਜਾਏ ਜਾਣ ਅਤੇ ਨੇਲ ਪੇਂਟ, ਮਹਿੰਦੀ, ਇਹ ਇਸ ਤਰ੍ਹਾਂ ਦੇ ਜਿਹੜੇ ਅ, ਇੰਤਜ਼ਾਮ ਹੈਗੇ ਆ, ਉਹ ਉੱਥੇ ਕੀਤੇ ਜਾਣ ਤਾਂ ਕਿ ਪੋਲਿੰਗ ਬੂਥ ਵੱਲ ਆਉਣ ਵਾਲੀਆਂ ਲੜਕੀਆਂ, ਮਹਿਲਾਵਾਂ ਇਹ ਸੁਣ ਕੇ ਅਟਰੈਕਟਿਵ ਹੋਣ।